ਸਾਡੇ ਲਈ ਨਾ ਅੱਜ ਸਾਡੇ ਲਈ ਸਭ ਤੋਂ ਮਾੜਾ ਦਿਨ ਹੈ। ਅੱਜ ਸਾਡਾ ਮਨ ਇੰਨਾ ਪਰੇਸ਼ਾਨ ਹੈ ਜਿਹਦੇ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ। ਇੱਕ ਬੱਚਾ ਤਾਂ ਮਦਰ ਫੀਡ ਲੈਂਦਾ ਹੈ, ਇੱਕ ਸੱਤ ਸਾਲਾਂ ਦਾ ਬੱਚਾ ਹੈ, ਇੱਕ ਬਾਰਾਂ ਸਾਲਾਂ ਦੀ ਬੇਟੀ ਹੈ ਤੇ ਇੱਕ ਉਹਨਾਂ ਦੀ ਮਦਰ ਹੈ। ਜਿਹੜੀ ਬਾਰਾਂ ਸਾਲਾਂ ਦੀ ਬੱਚੀ ਹੈ, ਉਹਨੇ ਸਾਰੀ ਸਟੋਰੀ ਦੱਸੀ ਹੈ ਵੀ ਕਿਸ ਤਰ੍ਹਾਂ ਮੈਂ ਸਾਲ ਹੋ ਗਿਆ ਚਿੱਟਾ ਲਾਉਂਦੀ ਨੂੰ, ਕਿਸ ਤਰ੍ਹਾਂ ਚਿੱਟਾ ਵਿਕਦਾ ਹੈ ਤੇ ਕਿਸ ਤਰ੍ਹਾਂ ਸਿਸਟਮ ਚੱਲਦਾ ਹੈ। ਉਹਦੀ ਮਦਰ ਚਲੀ ਜਾਂਦੀ ਹੈ, ਕਹਿੰਦੀ ਮੇਰੀ ਮਦਰ ਤਾਂ ਚਲੀ ਜਾਂਦੀ ਹੈ ਰਾਤ ਨੂੰ ਬਲੂਆਣਾ ਟੋਲ ਪਲਾਜ਼ੇ ਤੇ, ਤੇ ਮੈਂ ਅਸੀਂ ਤਿੰਨੇ ਭੈਣ ਭਰਾ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਤੇ ਮੈਨੂੰ ਲੱਗਦਾ ਉਹਨਾਂ ਨੂੰ ਹੱਤਿਆ ਨੂੰ ਸਾਲ ਹੋ ਗਿਆ ਹੋਣਾ। ਦੋ ਮਹੀਨੇ ਪਹਿਲਾਂ ਮੈਂ ਸੀ, ਬਾਈ ਪਵਨ ਸੀ, ਜੋਨੀ ਵਕੀਲ ਸਾਹਿਬ ਸੀ, ਇੱਕ ਅਜੀਤ ਤੋਂ ਬਾਈ ਬਰਾੜ ਸਾਹਿਬ ਹੈ। ਅਸੀਂ ਦੋ ਢਾਈ ਮਹੀਨੇ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀ, ਅਖਬਾਰਾਂ 'ਚ ਖਬਰਾਂ ਵੀ ਛਪੀਆਂ ਸੀ, ਐਡਮਿਟ ਵੀ ਕਰਾਇਆ ਸੀ, ਬਹੁਤ ਵੱਡੀ ਇੱਕ ਨੈਸ਼ਨਲ ਲੈਵਲ ਦੀ ਨਿਊਜ਼ ਵੀ ਬਣੀ ਸੀ, ਪਰੰਤੂ ਉਹਨਾਂ ਨੂੰ ਫੇਰ ਛੱਡਤਾ ਸੀਗਾ। ਉਹ ਬੱਚੇ ਅੱਜ ਦਰ ਦਰ ਠੋਕਰਾਂ ਖਾਂਦੇ ਫਿਰਦੇ ਐ। ਸਾਨੂੰ ਮਾਨਯੋਗ ਐਸਐਮਓ ਗਿੱਦੜਬਾਹਾ ਨੇ ਬਹੁਤ ਅਕੋਮੋਡੇਟ ਕੀਤਾ ਹੈ। ਇੱਕ ਮੁੰਡਾ ਹਰਕੀਰਤ ਹੈ ਜੋ ਸਪੈਸ਼ਲ ਸੈੱਲ 'ਚ ਆਇਆ ਹੈ, ਉਹਨੇ ਵਿਚਾਰੇ ਨੇ ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ ਸਾਡੇ ਨਾਲ ਭਕਾਈ ਕਰਦੀ ਨੂੰ। ਉਹ ਕੁੜੀ ਨੇ ਬਿਆਨ ਦਿੱਤੇ ਹੈ, ਦੱਸਿਆ ਹੈ ਵੀ ਆਹ ਸਿਸਟਮ ਚੱਲ ਰਿਹਾ ਹੈ ਗਰਾਊਂਡ ਲੈਵਲ ਤੇ, ਚਿੱਟਾ ਜਮਾਂ ਨਹੀਂ ਬੰਦ ਹੋਇਆ। ਮੈਨੂੰ ਲੱਗਦੀ ਕਿ ਗਿੱਦੜਬਾਹਾ ਮੰਡੀ 'ਚ ਪੰਜਾਬ 'ਚ ਸਭ ਤੋਂ ਵੱਧ ਐਚ ਆਈ ਵੀ ਤੇ ਹੈਪੇਟਾਈਟਸ ਸੀ ਦੇ ਪੇਸ਼ੈਂਟ ਨਿਕਲਣਗੇ। ਗਰੀਬ ਤਬਕਾ ਜਿਹੜਾ ਉਹ ਮਰੀ ਜਾਂਦਾ ਹੈ, ਨੌਜਵਾਨ ਪੀੜ੍ਹੀ ਖਤਮ ਹੋ ਜਾਂਦੀ ਹੈ। ਜੇ ਇਹੀ ਹਾਲਾਤ ਰਹੇ, ਆਉਣ ਵਾਲੇ ਸਮੇਂ 'ਚ ਨੌਜਵਾਨ ਪੀੜ੍ਹੀ ਬਿਲਕੁਲ ਖਤਮ ਹੋ ਜੂਗੀ। ਨੌਜਵਾਨਾਂ ਨੇ ਤਾਂ ਖਤਮ ਹੋਣਾ ਹੀ ਹੋਣਾ ਹੈ, ਦੁੱਧ ਚੁੰਘਦੇ ਬੱਚੇ ਵੀ ਖਤਮ ਹੋ ਜਾਣਗੇ।
ਇਹ ਚਿੱਟੇ ਦੀ ਪੂਰਤੀ ਫਿਰ ਕਿਸ ਤਰ੍ਹਾਂ ਕਰਦੇ ਸੀਗੇ ਜਿਹੜੇ?
ਚਿੱਟੇ ਦੀ ਪੂਰਤੀ ਇਹ ਜਿਹੜੀ ਇਹਦੀ ਮਦਰ ਸੀ, ਉਹ ਵਿਚਾਰੀ ਇਮੋਰਲ ਐਕਟ, ਯਾਨੀ ਕਿ ਜਿਹਨੂੰ ਆਪਾਂ ਜਿਸਮ ਫਰੋਸ਼ੀ ਦਾ ਧੰਦਾ ਕਹਿ ਦਿੰਦੇ ਹਾਂ, ਉਹ ਕਰਦੀ ਸੀ। ਤੇ ਮੈਂ ਬੱਚੀ ਬਾਰੇ ਕੋਈ ਮੇਰੇ ਕਮੈਂਟਸ ਨਹੀਂ, ਮੇਰੀ ਧੀਆਂ ਵਰਗੀ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਬੋਲਦਾ। ਉਹ ਵੀ ਵਿਚਾਰੀ ਕਿਹੜਾ ਕੋਈ ਕੋਈ ਸਰਕਾਰੀ ਮੁਲਾਜ਼ਮ ਸੀ। ਤੇ ਇਹਨਾਂ ਦਾ ਇਹੀ ਮੇਨ ਬਿਜ਼ਨਸ ਲਾ ਲਓ, ਮਜਬੂਰੀ ਲਾ ਲਓ, ਧੰਦਾ ਲਾ ਲਓ, ਚੋਰੀ ਚਕਾਰੀ ਕਰਨੀ ਜਾਂ ਆਪਦੀ ਦੇਹ ਵਪਾਰ ਦੇ ਧੰਦੇ ਚੋਂ ਇਹ ਵਿਚਾਰੀ ਆਪਦੇ ਚਿੱਟੇ ਦੀ ਪੂਰਤੀ ਕਰਦੀ ਸੀ।
ਤੇ ਇਹਨਾਂ ਨੂੰ ਹਸਪੀਟਲਾਈਜ਼ ਕਰਤਾ ਇੱਥੇ?
ਇਹਨਾਂ ਨੂੰ ਹਸਪੀਟਲ 'ਚ ਦਾਖਲ ਕੀਤਾ ਹੈ। ਐਸਐਮਓ ਮੈਡਮ ਨੇ ਕਿਹਾ ਵੀ ਜੋ ਲੇਡੀਜ਼ ਚਿੱਟਾ ਲਾਉਂਦੀਆਂ ਹੈ, ਉਹਦੇ ਲਈ ਸਪੈਸ਼ਲ ਕਪੂਰਥਲੇ ਵਿੰਗ ਬਣਿਆ ਹੋਇਆ ਹੈ। ਅਭੈ ਢਿੱਲੋਂ ਜੀ ਬਹੁਤ ਵਧੀਆ ਕੰਮ ਕਰ ਰਹੇ ਹੈ। ਅਸੀਂ ਅਭੈ ਢਿੱਲੋਂ ਨੂੰ ਪ੍ਰੇਜ਼ ਕਰਾਂਗੇ ਵੀ ਤੁਸੀਂ ਐਂਬੂਲੈਂਸ ਭੇਜੋ, ਤੁਸੀਂ ਬੱਚਿਆਂ ਨੂੰ ਜੋ ਚਿੱਟੇ ਵਾਲੇ ਉਹਨਾਂ ਨੂੰ ਡਰਾਈ ਫਰੂਟ ਦੇ ਰਹੇ ਹੋ, ਇਹਨਾਂ ਬੱਚਿਆਂ ਨੂੰ ਤਾਂ ਖਾਣ ਨੂੰ ਰੋਟੀ ਵੀ ਨਹੀਂ ਮਿਲ ਰਹੀ, ਇਹਨਾਂ ਦੇ ਤਨ ਤੇ ਕੱਪੜਾ ਨਹੀਂ, ਬਹੁਤ ਬੁਰਾ ਹਾਲ ਹੈ। ਅਬ ਮੈਨੂੰ ਉਮੀਦ ਹੈ ਵੀ ਅਭੈ ਢਿੱਲੋਂ ਵੀ ਵਧੀਆ ਕੰਮ ਕਰਨਗੇ। ਇਹਨਾਂ ਨੂੰ ਜਦੋਂ ਸਾਡੀ ਵੀਡੀਓ ਦੇਖਣਗੇ, ਤੁਰੰਤ ਸਿਵਲ ਹਸਪੀਟਲ ਚ ਆਉਣਗੇ, ਇਹਨਾਂ ਲਈ ਰੋਟੀ ਪਾਣੀ ਦਾ ਰਹਿਣ ਦਾ ਪ੍ਰਬੰਧ ਵੀ ਕਰਨਗੇ ਤੇ ਇਹਨਾਂ ਨੂੰ ਇਮੀਡੀਏਟਲੀ ਕਪੂਰਥਲੇ ਮੂਵ ਕਰਨਗੇ। ਉੱਥੋਂ ਇਲਾਜ ਕਰਵਾ ਕੇ ਮਨੁੱਖਤਾ ਦੀ ਸੇਵਾ ਬਾਈ ਮੰਟੂ ਕੋਲੇ ਜੋ ਜਾਂ ਜੋ ਨਾਰੀ ਨਿਕੇਤਨ ਹੈ ਉੱਥੇ ਭੇਜਣਗੇ। ਅਭੈ ਢਿੱਲੋਂ ਨੂੰ ਵੀ ਮੇਰੀ ਰਿਕੁਐਸਟ ਹੈ, ਤੁਸੀਂ ਪਰਸੋਂ ਹੀ ਸਿਵਲ ਹਸਪੀਟਲ ਚ ਆਏ ਸੀ, ਅਸੀਂ ਵੀ ਤੁਹਾਡੇ ਨਾਲ ਆਏ ਸੀ। ਜੇ ਐਕਚੁਅਲੀ ਆਪਾਂ ਪ੍ਰੈਕਟੀਕਲੀ ਕੰਮ ਕਰਨਾ ਹੈ ਤਾਂ ਇਹਨਾਂ ਨੂੰ ਕਿਸੇ ਤਨ ਪੱਤਨ ਲਾਓ, ਇਹੀ ਮੇਰੀ ਬੇਨਤੀ ਹੈ।
ਦੇ ਬਾਰੇ ਦੱਸਾਂ, ਮੈਂ ਪਵਨ ਬੰਸਲਾ, ਸਹਾਰਾ ਕਲੱਬ ਦਾ ਪ੍ਰਧਾਨ ਹਾਂ ਗਿੱਦੜਬਾਹਾ ਮੰਡੀ ਤੋਂ। ਸਾਨੂੰ ਮੈਨੂੰ ਅਹ, ਕੁਝ ਦਿਨ ਪਹਿਲਾਂ ਪਤਾ ਲੱਗਾ ਕਿ ਇੱਕ ਦਸ ਬਾਰਾਂ ਸਾਲਾਂ ਦੀ ਬੇਟੀ ਚਿੱਟੇ ਦੇ ਨਾਲ ਐਡਿਕਟ ਹੈ ਤੇ ਉਹ ਵਿਚਾਰੀ ਦੇ ਬਹੁਤ ਬੁਰੇ ਹਾਲ ਹੈ। ਮੈਂ ਨਰਾਇਣ ਸਿੰਘ ਨਾਲ ਗੱਲ ਕੀਤੀ, ਮੁੰਡਾ ਸਪੈਸ਼ਲ ਸੈੱਲ ਦਾ ਹੈਗਾ, ਹਰ- ਕੀ ਗੁਰਕੀਰਤ ਹੈ ਕਿ ਹਰਕੀਰਤ ਹੈ?
ਹਰਕੀਰਤ।
ਹਰਕੀਰਤ। ਉਹ ਵਿਚਾਰੇ ਨੇ ਸਾਡੇ ਨਾਲ ਬਹੁਤ ਮਿਹਨਤ ਕਰਕੇ ਅਸੀਂ ਉਹ ਕੁੜੀ ਦੇ ਉਹਦੀ ਮਾਂ ਜਿਹੜੀ ਕਿ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਦਾ ਚਿੱਟਾ ਉਹਨੇ ਮੈਨੂੰ ਆਪਦੇ ਮੂੰਹੋਂ ਮੰਨੀ ਕਿ ਮੈਂ ਲਾਉਣੀ ਹੈ, ਤੇ ਉਹਦੀ ਕੁੜੀ ਬਾਰਾਂ ਸਾਲਾਂ ਦੀ ਹੈ, ਉਹ ਵੀ ਚਿੱਟਾ ਚਿੱਟੇ ਨਾਲ ਹੋ ਗਈ ਐਡਿਕਟ। ਹੁਣ ਉਹ ਉਹਨਾਂ ਨੂੰ ਵਿਚਾਰੇ ਨੂੰ ਚਿੱਟਾ ਮਿਲਦਾ ਨਹੀਂ ਸੀ, ਬਹੁਤ ਬੁਰੇ ਹਾਲ ਸੀ, ਕਿਉਂਕਿ ਪੰਜਾਬ ਪੁਲਿਸ ਨੇ ਚੂੜੀ ਕਸੀ ਵੀ ਇਹਨਾਂ ਦੀ ਪੂਰੀ ਤਰ੍ਹਾਂ।
ਇਸ ਕਰਕੇ ਉਹ ਵਿਚਾਰੀਆਂ ਹੁਣ ਤੜਫਦੀਆਂ ਸੀਗੀਆਂ। ਅਸੀਂ, ਮੈਂ ਤੇ ਨੈਣ ਸਿੰਘ ਨੇ ਆਪਣੀ ਟੀਮ ਲੈ ਕੇ ਅਸੀਂ ਉਹਨਾਂ ਨੂੰ ਲੈ ਕੇ ਸਰਕਾਰੀ ਹਸਪਤਾਲ 'ਚ ਆਏ ਹਾਂ ਗਿੱਦੜਬਾਹੇ, ਤੇ ਐਸਐਮਓ ਸਾਡੇ ਨਾਲ ਅਹ, ਜੋਨੀ ਐਡਵੋਕੇਟ, ਇਹ ਵੀ ਬਹੁਤ ਵਧੀਆ ਕੰਮ ਕਰਦਾ ਮੁੰਡਾ। ਅਸੀਂ ਤਿੰਨਾਂ ਨੇ ਨਾਲ ਪੰਜਾਬ ਪੁਲਿਸ, ਐਸਐਮਓ ਗਿੱਦੜਬਾਹਾ ਨੂੰ ਮਿਲੇ। ਉਹਨਾਂ ਨੇ ਉਹਨਾਂ ਨੂੰ ਮਾਵਾਂ ਧੀਆਂ ਨੂੰ ਦੋਨੋਂ ਇੱਕ ਵਾਰੀ ਦਾਖਲ ਕੀਤਾ। ਕੱਲ ਨੂੰ ਉਹ ਕਹਿੰਦੇ ਅਸੀਂ ਇਹਨੂੰ ਅਹ, ਅਹ, ਇੱਥੇ ਕਪੂਰਥਲੇ ਰੈਫਰ ਕਰਨਗੇ। ਅਸੀਂ ਸਾਡੀ ਟੀਮ ਤੇ ਸਾਡੇ ਇਸ- ਇਸ- ਇੱਥੋਂ ਦੇ ਐਮਐਲਏ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਵੀ ਸਾਡੀ ਸਹਿਯੋਗ ਕਰਨ, ਅਸੀਂ ਉਹਨਾਂ ਨੂੰ ਕਪੂਰਥਲੇ ਛੱਡ ਕੇ ਆਈਏ। Thank you.
ਅ, ਜਿਵੇਂ ਬੱਚੇ ਦੇ ਹਾਲਾਤ ਵੇਖ ਲਈਏ, ਗਿਆਰਾਂ ਬਾਰਾਂ ਸਾਲ ਦੀ ਉਮਰ 'ਚ ਹੀ ਚਿੱਟਾ ਲਾਉਣ ਲੱਗ ਗਏ ਇਹਨਾਂ ਦੇ।
ਹਾਂ ਹਾਂ, ਉਹ ਕਹਿੰਦੀ ਮੈਨੂੰ ਹੁਣ ਤੋੜ ਲੱਗੀ ਵੀ ਹੈ ਜੀ। ਉਹ ਐਸਐਮਓ ਨੇ ਪੁੱਛਿਆ ਨਾ ਜੀ ਵੀ ਤੁ- ਤੁਹਾਡੀ ਕੀ ਪੋਜੀਸ਼ਨ ਹੈ? ਕਹਿੰਦੀ ਮੈਨੂੰ ਤਿੰਨ ਦਿਨ ਹੋ ਗਏ ਚਿੱਟਾ ਨਹੀਂ ਮਿਲਿਆ, ਇਸ ਕਰਕੇ ਮੈਂ ਇਸ ਟਾਈਮ ਤੜਫੀ ਜਾਂਦੀ ਹਾਂ। ਇਸ ਕਰਕੇ ਅਸੀਂ ਉਹਦਾ ਟ੍ਰੀਟਮੈਂਟ ਸ਼ੁਰੂ ਕਰਾਇਆ।
ਉਹ ਜਿਹੜੀ ਲੇਡੀ ਸੀਗੀ, ਉਹਨੂੰ ਕੋਈ ਸਮਾਜ ਸੇਵੀ ਸੰਸਥਾਵਾਂ ਤੇ ਪੁਲਿਸ ਲੈ ਕੇ ਆਏ ਸੀਗੇ। ਉਹ ਨਸ਼ਾ ਕਰਦੀ ਸੀ ਲੇਡੀ ਉਹ। ਨਾਲ ਉਹਦੇ ਦੁੱਧ ਪੀਣ ਵਾਲਾ ਛੋਟਾ ਜਿਹਾ ਬੱਚਾ ਸੀਗਾ ਪੰਜ ਛੇ ਮਹੀਨਿਆਂ ਦਾ ਉਹਦੀ ਗੋਦ 'ਚ।
ਜੀ।
ਤੇ ਉਹਨੂੰ ਪੁੱਛਿਆ ਤੇ ਉਹ ਕਹਿੰਦੀ ਹੈ ਮੈਂ ਚਿੱਟਾ ਲਾਉਂਦੀ ਹਾਂ ਮੈਂ। ਪਰ ਉਹਦੀ ਆਲਰੇਡੀ ਟ੍ਰੀਟਮੈਂਟ ਚੱਲ ਰਿਹਾ ਸੀਗਾ ਤੇ ਉਹਨੂੰ ਅਸੀਂ ਇੱਥੋਂ ਗੋਲੀ ਵੀ ਦਿੱਤੀ, ਦਵਾਈ, ਤੇ ਉਸ ਤੋਂ ਬਾਅਦ ਉਹਨੂੰ ਐਡਮਿਟ ਕੀਤਾ। ਉਹਦੇ ਨਾਲ ਇੱਕ ਬੱਚੀ ਸੀਗੀ, ਉਹ ਵੀ ਕਹਿੰਦੀ ਮੈਂ ਚਿੱਟਾ ਲਾ ਲੈਂਦੀ ਹਾਂ। ਬਹੁਤ ਜ਼ਿਆਦਾ ਨਹੀਂ ਲਾਉਂਦੀ ਸੀ, ਪਰ ਉਹ ਕਦੇ ਕਦੇ ਲਾ ਲੈਂਦੀ ਸੀ, ਪਰ ਉਹਨੂੰ ਵੀ ਪ੍ਰੋਬਲਮ ਆ ਰਹੀ ਸੀ, ਤੋੜ ਲੱਗ ਰਹੀ ਸੀ। ਉਹਨੂੰ ਫਿਰ ਨਾਰਮਲ ਜਿਹੀ ਦਵਾਈ ਦਿੱਤੀ ਤੇ ਉਹਨੂੰ ਵੀ ਐਡਮਿਟ ਕਰ ਲਿਆ ਸੀਗਾ। ਉਹ ਇਸ ਤਰ੍ਹਾਂ ਜੀ, ਆਪਾਂ ਫੀਮੇਲਸ ਨੂੰ ਨਾ ਇੱਥੇ ਨਸ਼ਾ ਛੁਡਾਊ ਕੇਂਦਰ 'ਚ ਰੱਖ ਨਹੀਂ ਸਕਦੇ। ਮੇਲਸ ਦਾ ਡੀ- ਨ- ਨਸ਼ਾ ਛੁਡਾਊ ਕੇਂਦਰ ਆਪਾਂ ਨੂੰ ਅਲਾਊਡ ਹੈ। ਫੀਮੇਲਸ ਦਾ ਪੰਜਾਬ ਦੇ ਵਿੱਚ ਇੱਕੋ ਹੀ ਨਸ਼ਾ ਛੁਡਾਊ ਕੇਂਦਰ ਹੈ ਕਪੂਰਥਲਾ ਦੇ ਵਿੱਚ, ਤੇ ਉਹਨਾਂ ਨੂੰ ਫਿਰ ਉੱਥੇ ਅਸੀਂ ਰੈਫਰ ਕਰਦੇ ਸੀ। ਉੱਥੋਂ ਵਾਲੇ ਇੰਚਾਰਜ ਦੇ ਨਾਲ ਗੱਲ ਕਰਕੇ ਤੇ ਪੇਸ਼ੈਂਟ ਨੂੰ ਇੱਥੋਂ ਐਂਬੂਲੈਂਸ ਕਰਵਾ ਕੇ ਭੇਜਦੀ ਸੀ। ਬੱਚੀ ਤਕਰੀਬਨ ਤੇਰਾਂ ਕੁ ਸਾਲ ਦੀ ਸੀਗੀ, ਤੇਰਾਂ ਚੌਦਾਂ ਸਾਲ ਦੀ। ਬੱਚੀ ਦਾ ਕਹਿੰਦੀ ਦੋ ਚਾਰ ਮਹੀਨਿਆਂ ਤੋਂ ਥੋੜ੍ਹਾ ਥੋੜ੍ਹਾ ਕਦੇ ਕਦੇ ਲੈਂਦੀ ਹਾਂ ਮੈਂ। ਉਹਦੀ ਮਾਂ ਨਹੀਂ ਸੀਗੀ ਉਹ, ਮਤਲਬ ਲੇਡੀ ਸੀਗੀ, ਪਰ ਉਹਦੇ ਨਾਲ ਹੀ ਬੱਚੀ ਰਹਿੰਦੀ ਸੀ, ਬੇਟੀ ਉਹਦੀ ਨਹੀਂ ਸੀ ਉਹ।
ਜੀ।
ਉਹਦਾ ਐਡਰੈਸ ਕੁਝ ਹੋਰ ਸੀਗਾ, ਮਤਲਬ ਉਹਦੀ ਪਿਤਾ ਦਾ ਨਾਮ ਕੁਝ ਹੋਰ ਸੀ।